ਅੱਜ ਦਾ ਦਿਨ ਵੈਸੇ ਵੀ ਖੂਬਸੂਰਤ ਜ਼ਿਆਦਾ ਹੈ। ਅੱਜ ਧੁੱਪ ਜਦੋਂ ਪਿੰਡੇ ਨੂੰ ਛੋਹ ਰਹੀ ਸੀ, ਕਹਿ ਰਹੀ ਸੀ, ਤੁਹਾਨੂੰ ਪਤਾ ਹੈ ਅੱਜ ਦੇ ਦਿਨ ਉਹ ਆਏ ਸੀ ਜਗਤ ਤੇ। ਧੰਨ ਗੁਰੂ ਰਾਮਦਾਸ। ਉਹ ਵਡਿਆਈ ਲੈ ਕੇ ਆਏ ਸੀ ਜਗਤ ਤੇ। ਉਹਨਾਂ ਵਰਗਾ ਕੋਈ ਹੋਰ ਨਹੀਂ ਹੋਇਆ। ਉਹਨਾਂ ਦੇ ਪਲਕਾਂ ਦੀ ਝਪਕ ਨਾਲ ਜਗਤ ਤਰਦਾ ਹੈ। ਅੱਜ ਚੱਲ ਰਹੀ ਹਵਾ ਕਹਿ ਰਹੀ ਸੀ, ਕੋਈ ਕਹੋ ਮੇਰੇ ਪ੍ਰੀਤਮ ਨੂੰ, ਕੋਈ ਗਾਓ। ਉੱਠਿਆ ਸੂਰਜ ਇਸ ਕਰਕੇ ਚਾਅ ਨਾਲ ਚੜ੍ਹਿਆ ਅੱਜ ਕਿ ਅੱਜ ਮੇਰੇ ਪ੍ਰੀਤਮ ਦਾ ਪ੍ਰਕਾਸ਼ ਪੁਰਬ ਹੈ। ਅੱਜ ਆਸਮਾਨ ਸਮਾਧੀ 'ਚ ਬੈਠਾ ਸੀ, ਸੁਰਤੀ ਨੂੰ ਟਿਕਾ ਕੇ ਉਹ ਪਲ ਯਾਦ ਕਰ ਰਿਹਾ ਸੀ ਜਦੋਂ ਸਰਗੁਣ ਰੂਪ ਧਾਰ ਕੇ ਗੁਰੂ ਰਾਮਦਾਸ ਜਗਤ ਤੇ ਆਏ। ਜਗਤ ਵਿੱਚ ਸਮਰੱਥ ਕੇਵਲ ਇੱਕੋ ਹੀ ਗੁਰੂ ਹੋਇਆ ਹੈ। ਸਮਰੱਥ ਗੁਰੂ ਸਿਰ ਹੱਥ ਧਰੋ, ਗੁਰ ਕੀਨੀ ਕਿਰਪਾ ਹਰ ਨਾਮ ਦਿਓ, ਜਿਸ ਦੇਖ ਚਰਨਨ ਅਗਨਨ ਹਰੋ, ਨਿਸਬਾਸਰ ਏਕ ਸਮਾਨ ਧਿਆਨ ਸੋ ਨਾਮ ਸੁਣੇ ਸੁਤ ਭਾਣ ਡਰੋ। ਕਹਿੰਦੇ ਗੁਰੂ ਰਾਮਦਾਸ ਨੇ ਸਿਰ ਤੇ ਐਸਾ ਹੱਥ ਰੱਖਿਆ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਆਪਣੇ ਪਿਆਰੇ ਬਾਲਕ ਨੂੰ ਕਿਹਾ, ਮਾਲਕ ਦਾ ਨਾਮ ਦ੍ਰਿੜ ਕਰੋ, ਦੇਖ ਚਰਨਨ ਅਗਨ ਹਰੋ। ਸਾਰੇ ਕਸ਼ਟ ਕੱਟੇ ਗਏ ਦੇਖਦੇ ਆ। ਅਗਲੀ ਪੰਕਤੀ ਬੜੀ ਪਿਆਰੀ ਹੈ, ਨਿਸਵਾਸਰ ਏਕ ਸਮਾਨ ਧਿਆਨ, ਦਿਨ ਤੇ ਰਾਤ ਧਿਆਨ ਜੁੜਿਆ ਰਹਿੰਦਾ ਹੈ। ਸੋ ਨਾਮ ਸੁਣੇ ਸੁਤ ਭਾਨ ਡਰੋ।
ਭਾਣ ਦਾ ਸੁਤ ਪੁੱਤਰ ਧਰਮ ਰਾਜਾ, ਜਮ ਮੌਤ ਦਾ ਦੇਵਤਾ ਡਰੋ ਡਰ ਗਿਆ। ਕਿ ਗੁਰੂ ਰਾਮਦਾਸ ਨੇ ਜੇ ਕਹਿ ਦਿੱਤਾ ਤਾਰਨ ਵਾਸਤੇ ਸ੍ਰਿਸ਼ਟੀ ਨੂੰ, ਤੇ ਮੇਰੀ ਤਾਕਤ ਤਾਂ ਗਈ। ਭਨ ਦਾਸ ਸੋ ਆਸ ਜਗਤਰ ਗੁਰੂ ਕੀ, ਪਾਰਸ ਭੇਟ ਪਰਸ ਕਰੋ। ਕਹਿੰਦੇ ਗੁਰੂ ਪਾਰਸ ਨਾਲ ਲੱਗ ਕੇ ਲੋਹਾ ਸਿਉਣਾ ਹੁੰਦਾ ਦੇਖਿਆ ਸੀ। ਗੁਰੂ ਰਾਮਦਾਸ ਤੂੰ ਉਹ ਪਾਰਸ ਹੈ ਜਿਹਦੇ ਨਾਲ ਮਿਲ ਕੇ ਲੋਕ ਸਿਉਣਾ ਨਹੀਂ ਬਣਦੇ, ਸਗੋਂ ਪਾਰਸ ਹੀ ਹੋ ਜਾਂਦੇ ਨੇ। ਰਾਮਦਾਸ ਗੁਰ ਹਰ ਸਤ ਕੀਓ ਸਮਰੱਥ ਗੁਰੂ ਸਿਰ ਹੱਥ ਧਰੋ। ਬਸ ਮੇਰੇ ਆ ਸਿਰ ਤੇ ਗੁਰੂ ਰਾਮਦਾਸ ਤੁਸੀਂ ਆਪਣਾ ਹੱਥ ਧਰ ਦਿਓ, ਜਾਂ ਮੈਨੂੰ ਹੋਰ ਨਹੀਂ ਕੋਈ ਆਸ ਨਹੀਂ, ਮੈਨੂੰ ਕੋਈ ਲੋੜ ਨਹੀਂ, ਮੇਰੇ ਅੰਦਰ ਕੋਈ ਵਿਵੇਚਨਾ ਨਹੀਂ, ਕੋਈ ਕੁਛ ਨਹੀਂ ਚਾਹੀਦਾ, ਬਸ ਤੁਹਾਡੇ ਉਹ ਹੱਥ ਦੇ ਸਪਰਸ਼ ਵਿੱਚ ਮੇਰੀ ਜ਼ਿੰਦਗੀ ਦੀ ਰੌ ਹੈ, ਮੇਰੀ ਮੁਕਤੀ, ਮੇਰੀਆਂ ਆਸਾਂ ਦੀ ਪੂਰਤੀ, ਮੇਰੀ ਸੰਪੂਰਨਤਾ ਤੁਹਾਡੇ ਹੱਥ 'ਚ ਹੈ। ਤੁਸੀਂ ਪ੍ਰੇਮ ਨਾਲ ਸਿਰ ਤੇ ਹੱਥ ਧਰ ਦਿਓ ਬਸ, ਮੇਰਾ ਤਾਂ ਸਾਰਾ ਹੀ ਗਿਆਨ ਪੂਰਾ ਹੋ ਜਾਣਾ, ਮੈਨੂੰ ਨਹੀਂ ਚਾਹੀਦਾ ਹੋਰ ਕੁਛ। ਕਿੱਡੀ ਵੱਡੀ ਗੱਲ ਕਹੀ ਹੈ ਕਿ ਗੁਰੂ ਰਾਮਦਾਸ ਤੁਸੀਂ ਹੱਥ ਧਰ ਦਿਓ, ਬਸ ਖੇਡ ਖਤਮ ਹੋ ਗਈ। ਹੁਣ ਮਨ 'ਚ ਖਿਆਲ ਆਉਂਦਾ ਕਈ ਵੇਰਾਂ ਕਿ ਸਾਡੀ ਪੱਤ ਕੌਣ ਟਕਣ ਆਊ। ਪਹਿਲਾਂ ਬੜੇ ਵੇਰਾਂ ਟਕੀ ਹੈ। ਪ੍ਰਹਿਲਾਦ ਦੀ ਹਰਨਾਕਸ਼ ਨੇ ਹਰਨਾਕਸ਼ ਤੋਂ ਰੱਖੀ ਅਕਾਲ ਪੁਰਖ ਨੇ, ਫਿਰ ਹਰਜੀ ਨੇ ਦ੍ਰੋਪਦੀ ਦੀ ਰੱਖੀ, ਫਿਰ ਸੁਦਾਮੇ ਨੂੰ ਰੱਖਿਆ, ਫਿਰ ਗਣਕਾ ਨੂੰ ਪੂਰ ਚੜਾਇਆ। ਅਬ ਰਾਖੋ ਦਾਸ ਭਾਟ ਕੀ ਲਾਜ, ਜੈਸੀ ਰਾਖੀ ਲਾਜ ਭਗਤ ਪ੍ਰਹਿਲਾਦ ਕੀ, ਹਰਨਾਕਸ਼ ਫਾਰੇ ਕਰ ਆਜ। ਜਿਵੇਂ ਪ੍ਰਹਿਲਾਦ ਬਚਾਇਆ ਤੁਸੀਂ, ਹਰਨਾਕਸ਼ ਮਾਰਿਆ। ਫੁਨ ਦ੍ਰੋਪਦੀ ਲਾਜ ਰੱਖੀ ਹਰ ਪ੍ਰਭ ਕੀ, ਛੀਨਤ ਬਸਤਰ ਦੀਨ ਬਹੁ ਸਾਜ। ਸਾਰੀ ਦੁਨੀਆ ਇੱਕ ਪਾਸੇ ਸੀ ਉਸ ਦਿਨ, ਚੀਰ ਹਰ ਕਰਨ ਵਿੱਚ, ਲੱਜਿਆਂ ਨੂੰ ਲਾਹੁਣ ਵਿੱਚ।
ਪਰ ਬਸ ਤੁਸੀਂ ਉਹਦੇ ਵੱਲ ਹੋ ਗਏ, ਉਹਦੀ ਪੱਤ ਕੋਈ ਛੀਨ ਨਾ ਸਕਿਆ ਮਹਾਰਾਜ। ਸੁਦਾਮਾ ਆਪਦਾ ਤੇ ਰੱਖਿਆ, ਤੁਸੀਂ ਸੁਦਾਮੇ ਲਈ ਸਿੰਘਾਸਨ ਛੱਡਿਆ। ਗਣਕਾ ਪੜਤ ਪੂਰੇ ਤੇ ਕਾਜ, ਗਣਕਾ ਪਾਪਣ ਨੂੰ ਤੁਸੀਂ ਪੂਰੇ ਕਰਕੇ, ਨੇਪਰੇ ਕਰਕੇ ਸੰਪੂਰਨ ਕਰਿਆ, ਨਰਕ ਦੀ ਗਹਿਰੀ ਅੱਗ ਤੋਂ ਬਚਾਇਆ। ਅਗਲੀ ਪੰਕਤੀ ਚ ਸਾਰਾ ਹੀ ਸਾਰ ਜੀਵਨ ਦਾ ਲੁਕਿਆ ਹੈ। ਸ਼੍ਰੀ ਸਤਿਗੁਰ ਸੋ ਪ੍ਰਸੰਨ ਕਲਯੁਗ ਹੋਏ। ਕਹਿੰਦੇ ਕਲਯੁਗ ਵਿੱਚ ਕੋਈ ਨਹੀਂ ਆ ਸਕਦਾ ਹੁਣ, ਸਾਰੇ ਯੁੱਗਾਂ ਚ ਆ ਗਏ ਸਾਰੇ। ਕਲਯੁਗ ਦੇ ਵਿੱਚ ਭੱਟ ਸਾਹਿਬਾਨ ਕਹਿੰਦੇ ਇੱਕ ਰਹਿ ਗਿਆ, ਇੱਕੋ ਹੀ ਕਿਨਾਰਾ ਰਹਿ ਗਿਆ, ਪੂਰਾ ਹੋ ਕੇ ਆਇਆ, ਕੋਈ ਅਧੂਰਾਪਨ ਵੀ ਨਹੀਂ ਉਹਦੇ ਚ, ਆਪਣਾ ਹਿੱਸਾ ਨਹੀਂ ਆਇਆ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਦਾਸ ਭਾਟ ਕੀ ਲਾਜ ਸਾਡੀ ਪੈਜ ਤੂੰ ਰੱਖਣੀ ਹੈ ਗੁਰੂ ਰਾਮਦਾਸ, ਸਾਡੀ ਪੱਤ ਤੁਸਾਂ ਟਕਣੀ ਹੈ, ਸਾਨੂੰ ਨਰਕ ਤੋਂ ਤੁਸੀਂ ਬਚਾਉਣਾ ਹੈ, ਸਾਡੀ ਇੱਜ਼ਤ ਤੁਸੀਂ ਠਹਿਰਾਉਣੀ ਹੈ, ਸਾਨੂੰ ਸੁਦਾਮੇ ਵਾਂਗਰਾ ਤੁਸੀਂ ਪ੍ਰੇਮ ਕਰਨਾ ਹੈ, ਸਾਨੂੰ ਪ੍ਰਹਿਲਾਦ ਵਾਂਗਰਾ ਆਪ ਆਪਣੇ ਪ੍ਰੇਮ ਵਿੱਚ ਤੁਸੀਂ ਮਿਲਣ ਆਉਣਾ ਹੈ। ਸਾਡੇ ਲਈ ਤਾਂ ਸਾਰਾ ਕੁਛ ਹੀ ਗੁਰੂ ਰਾਮਦਾਸ ਹੈ। ਭੱਟ ਸਾਹਿਬਾਨ ਕਹਿੰਦੇ 1400 ਅੰਗ ਦਾ ਬਚਨ ਹੈ। ਇੱਕ ਸ਼ਬਦ ਗਾਉਣ ਨੂੰ ਦਿਲ ਕਰ ਰਿਹਾ ਹੈ। ਅੱਜ ਰਿਕਾਰਡ ਕਰਕੇ ਵੈਸੇ ਤਾਂ ਅਸੀਂ ਪਾਇਆ ਸੀ, ਪਰ ਬਚਨ ਬੜਾ ਗੂੜ੍ਹਾ ਹੈ। ਧੰਨ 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 ਰਾਮ ਦਾਸ ਗੁਰ। ਧੰਨ ਧੰਨ ਰਾਮ ਦਾਸ ਗੁਰ। ਜਿਨ ਸਿਰਿਆ ਤਿਨੈ ਸਵਾਰਿਆ, ਜਿਨ ਸਿਰਿਆ ਤਿਨੈ ਸਵਾਰਿਆ। ਜੋ ਗੁਰੂ ਰਾਮਦਾਸ ਬਣ ਕੇ ਆਇਆ ਨਾ ਅਕਾਲ ਪੁਰਖ, ਆਪਣੇ ਆਪ ਨੂੰ ਬਣਾ ਕੇ ਲਿਆਇਆ। ਕਹਿੰਦੇ ਬਣਾ ਕੇ ਤਾਂ ਲਿਆਇਆ, ਸਵਾਰ ਕੇ ਸੋਹਣਾ ਬਣ ਕੇ ਆਇਆ। ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੈ ਧਾਰਿਆ। ਗੁਰੂ ਰਾਮਦਾਸ ਨੂੰ ਤੱਕ ਕੇ ਕਹਿੰਦੇ ਅਸੀਂ ਤਾਂ ਕਲਾ ਜ਼ਾਹਰ ਦੇਖ ਲਈ। ਸੰਸਾਰ ਦੇ ਵਿੱਚ ਅੱਖਾਂ ਦੇ ਨਾਲ ਅਸੀਂ ਕਲਾ ਡਿੱਠੀ ਹੈ ਰੱਬ ਦੀ, ਗੁਰੂ ਦੀਆਂ ਨਜ਼ਰਾਂ ਚੋਂ ਤੱਕੀ ਹੈ, ਗੁਰੂ ਦੇ ਮੁਖ ਚੋਂ ਅਸੀਂ ਦੇਖੀ ਹੈ, ਕਰਾਮਾਤ ਝਲਕੀ ਹੈ, ਛਲਕ ਆਈ ਹੈ, ਸਮੁੰਦਰ ਛਲਕਿਆ ਉਹਦੇ ਮੁਖੜੇ ਤੋਂ। ਇਹ ਸਾਰੀ ਵਿਧ ਨਾ ਨਿਰੰਜਣ ਨੇ, Waheguru ਨੇ ਬਣਾਈ ਹੈ, ਵੱਡੀ ਖੇਡ ਰਚੀ ਹੈ ਉਹਨੇ ਗੁਰੂ ਰਾਮਦਾਸ ਮਹਾਰਾਜ ਨੂੰ ਜਗਤ ਤੇ ਭੇਜ ਕੇ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨ ਸਵਾਰਿਆ। ਸਿੱਖੀ ਅਤੇ ਸੰਗ ਤੀ ਪਾਰ ਬ੍ਰਹਮ ਕਰ ਨਮਸਕਾਰਿਆ। ਅਟਲ ਅਥਾਹੋ ਅਤੋਲ ਤੂੰ, ਤੇਰਾ ਅੰਤ ਨਾ ਪਾਰਾ ਵਾਰਿਆ।
ਸਿੱਖੀ ਜਿੰਨੇ ਵੀ ਸਿੱਖ ਖੜੇ ਸੀ ਨਾ ਉੱਥੇ ਪਿਆਰ ਵਾਲੇ, ਜਿੰਨੀਆਂ ਦੂਰੋਂ ਸੰਗਤਾਂ ਆਈਆਂ ਸੀ, ਭੱਟ ਸਾਹਿਬਾਨ ਕਹਿੰਦੇ ਸੀ ਇਹ ਦੇਖਿਆ ਹੈ, ਪਾਰ ਬ੍ਰਹਮ ਕਰ ਨਮਸਕਾਰਿਆ। ਉਹਨਾਂ ਨੇ ਹੱਥ ਜੋੜੇ, ਦਰਸ਼ਨ ਕਰਕੇ ਆਖਿਆ ਕਿ ਗੁਰੂ ਰਾਮਦਾਸ, ਅਸੀਂ Waheguru ਨੂੰ ਦੇਖ ਲਿਆ, ਅਸੀਂ ਅੱਜ ਉਹਨੂੰ ਮਿਲ ਪਏ, ਸਾਡੀ ਤਾਂ ਯਾਤਰਾ ਪੂਰੀ ਹੋ ਗਈ। ਅੱਜ ਨਦੀ ਸਮੁੰਦਰ ਚ ਆ ਡੁੱਲੀ, ਅੱਜ ਕਿਨਾਰੇ ਲੱਗ ਗਏ ਡੁੱਬਦੇ ਹੋਏ ਤੈਰਾਕ। ਅੱਜ ਬੰਜਰ ਭੂਮੀ ਦੇ ਉੱਤੇ ਮਾਲਕ ਵਰ ਪਿਆ ਬੱਦਲ ਆ ਕੇ, ਤੇ ਗੁਰੂ ਰਾਮਦਾਸ ਨੇ ਨਿਗਾਹ ਤਾਹਾਂ ਕਰੀਆਂ, ਮਿਹਰਾਂ ਭਰੀਆਂ। ਵਾਕਿਆ ਹੀ ਕਹਿੰਦੇ ਉਹ ਨਿਗਾਹਾਂ 'ਚ Waheguru ਸੀ, ਉਹ ਆਪ ਹੀ ਬੈਠਾ ਸੀ। ਫਿਰ ਕਹਿੰਦੇ ਅਟਲ, ਤੈਨੂੰ ਕੋਈ ਟਾਲ ਨਹੀਂ ਸਕਦਾ। ਅਥਾਹ, ਤੇਰਾ ਕੋਈ ਕਿਨਾਰਾ ਨਹੀਂ। ਅਤੋਲ, ਤੈਨੂੰ ਤੋਲ ਨਹੀਂ ਸਕਿਆ ਕੋਈ। ਤੇਰਾ ਅੰਤ ਨਾ ਪਾਰਾਵਾਰਿਆ। ਐ ਪਾਰ ਬ੍ਰਹਮ ਪਰਮੇਸ਼ਵਰ ਗੁਰੂ ਰਾਮਦਾਸ, ਤੂੰ ਅਨੰਤ, ਤੂੰ ਵੱਡਾ, ਤੂੰ ਬੇਅੰਤ, ਤੂੰ ਬਹੁਤ ਵਿਸ਼ਾਲ। ਤੂੰ ਹੀ ਇਸ ਆਤਮਾ ਦੀ ਭੁੱਖ ਹੈ, ਤੂੰ ਹੀ ਸਾਡੀ ਪੂਰਤੀ ਹੈ। ਜਿਨੀ ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰ ਉਤਾਰਿਆ। ਕਈ ਗੁਰਮੁਖ ਪੁੱਛਦੇ ਆ ਵੀ ਮੁਕਤੀ ਦੀ ਜੁਗਤ ਕੀ ਹੈ? ਨਾ ਤਾਂ ਮੁਕਤੀ ਜੋਗੀ ਪਾ ਸਕੇ, ਨਾ ਭੋਗੀ ਪਾ ਸਕੇ, ਨਾ ਸਿੱਧ ਪਾ ਸਕੇ, ਤੇ ਨਾ ਧਿਆਨੀ ਪਾ ਸਕੇ, ਨਾ ਗਿਆਨੀ ਪਾ ਸਕੇ। ਆ ਭੱਟ ਸਾਹਿਬਾਨ ਨੇ ਮੁਕਤੀ ਦੀ ਜੁਗਤ ਇੱਕ ਛੋਟੀ ਜਿਹੀ ਗੱਲ 'ਚ ਦੱਸਤੀ। ਜਿਨੀ ਤੂੰ ਸੇਵਿਆ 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 ਤੂੰ ਸੇਵਿਆ ਭਾਉ ਕਰ, ਸੇ ਤੁਧ ਪਾਰੇ ਉਤਾਰਿਆ। ਜਿਨ੍ਹਾਂ ਨੇ ਤੈਨੂੰ ਪਿਆਰ 'ਚ ਯਾਦ ਕਰ ਲਿਆ, ਬਸ ਇੰਨਾ ਹੀ ਬਹੁਤ ਹੈ, ਬਸ ਇੰਨੇ ਇੱਕ ਨਾਲ ਹੀ ਮੁਕਤੀ ਮਿਲ ਗਈ। ਗੁਰੂ ਰਾਮਦਾਸ ਜਿਨ੍ਹਾਂ ਨੇ ਸਿਰਫ ਐ ਕਹਿ ਲਿਆ ਨਾ ਪਿਆਰ ਚ ਆ ਕੇ, ਤੁਹਾਡਾ ਨਾਮ ਵੀ ਲੈ ਲਿਆ ਇੱਕ ਵਾਰੀ, ਉਹ ਵੀ ਪਰਲੇ ਕਿਨਾਰੇ ਜਾ ਵੜੇ। ਕਿੱਡੀ ਵੱਡੀ ਪੰਕਤੀ ਹੈ। ਸੇ ਤੁਧ ਪਾਰ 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 ਉਤਾਰਿਆ, ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ, ਪੰਜ ਚੀਜ਼ਾਂ ਮਨੁੱਖ ਨੂੰ ਰੱਬ ਤੱਕ ਪਹੁੰਚਣ ਤੋਂ ਰੋਕਦੀਆਂ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਪਰ ਗੁਰੂ ਰਾਮਦਾਸ ਮਾਰ ਕੱਢੇ ਤੁਧ ਸਪਰਵਾਰਿਆ, ਸਪਰਵਾਰਿਆ। ਤੇਰੀ ਇੱਕ ਮਿਹਰ ਦੀ ਨਿਗਾਹ ਨਾਲ ਇਹ ਸਾਰੇ ਮਰ ਗਏ, ਇਹ ਫਨਾ ਹੋ ਗਏ। ਤੁਹਾਡੀ ਇੱਕ ਨਜ਼ਰ ਨਾਲ ਇਹ ਮਿੱਟੀ 'ਚ ਹੀ ਮਿਲ ਗਏ। ਧੰਨ ਸੋ ਤੇਰਾ ਥਾਨ ਹੈ, ਸੱਚ ਤੇਰਾ ਪੈਸ ਕਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਨਾਨਕ ਤੂੰ ਲਹਿਣਾ ਤੂੰ ਹੈ, ਗੁਰ ਅਮਰ ਤੂੰ ਵਿਚਾਰਿਆ। ਲੱਗ ਗਿਆ ਪਤਾ ਕਹਿੰਦੇ ਸਾਨੂੰ ਇਹ ਸਾਰੇ ਇੱਕ ਹੀ ਨੇ। ਤੂੰ ਹੀ ਤਾਂ ਗੁਰੂ ਨਾਨਕ ਹੈ, ਤੂੰ ਹੀ ਕਹਿੰਦੇ ਗੁਰੂ ਅੰਗਦ ਹੈ, ਤੂੰ ਹੀ ਗੁਰੂ ਅਮਰ ਹੈ, ਤੇ ਹੁਣ ਤੂੰ ਹੀ ਗੁਰੂ ਰਾਮਦਾਸ ਹੈ। ਤੂੰ ਵਿਚਾਰਿਆ। Waheguru. ਇਹ ਸਾਰੇ ਬਚਨ ਸੱਤਾ ਤੇ ਬਲਵੰਡਾ ਜੀ ਦੇ। ਸੱਤਾ ਤੇ ਬਲਵੰਡਾ ਜੀ ਕੀ ਕਹਿੰਦੇ ਨੇ ਅਗਲੀ ਪੰਕਤੀ 'ਚ? ਕਹਿੰਦੇ ਉਹ ਲੋਕ ਜੋ ਚਰਨੀ ਆ ਗਏ, ਜਿਨ੍ਹਾਂ ਨੇ ਦੇਖ ਲਿਆ ਤੁਹਾਡੇ ਮਸਤਕ ਮੁਖ ਨੂੰ, ਉਹ ਫਿਰ ਜੋਨਾਂ 'ਚ ਨਹੀਂ ਆਏ, ਉਹ ਸੁਧਰ ਗਏ, ਉਹ ਰਾਹੇ ਚੜ ਗਏ, ਉਹ ਪੈਂਡੇ ਤੈਅ ਹੋ ਗਏ, ਉਹ ਕਾਲੀਆਂ ਰਾਤਾਂ ਉਹਨਾਂ ਦੀਆਂ ਮਿਟ ਗਈਆਂ, ਚਾਨਣਾ ਦੇ ਮੁਨਾਰੇ ਦੀਵੇ ਬਣ ਜਗਣ ਲੱਗੇ। ਐ ਸਤਿਗੁਰੂ, ਜਿਨ੍ਹਾਂ ਨੇ ਤੈਨੂੰ ਧੰਨ ਕਹਿਆ।
ਗੁਰ ਡਿਠਾ ਤਮਨ ਸਧਾਰਿਆ, ਮਨ ਸਧਾਰਿਆ,
ਮਨ ਸਧਾਰਿਆ। ਧੰਨ ਧੰਨ ਰਾਮ ਰਾਮ ਦਾਸ ਗੁਰੂ, ਜਿਨ ਸਿਰਿਆ ਤਿਨੈ ਸਵਾਰਿਆ ਸਵਾਰਿਆ। ਧੰਨ ਰਾਮਦਾਸ ਗੁਰੂ। ਸਾਰੀ ਸੰਗਤ ਦਾ ਬਹੁਤ ਸ਼ੁਕਰਾਨਾ। ਗੁਰੂ ਨਾਲ ਪ੍ਰੇਮ ਕਰਨ ਵਾਲਿਓ, ਤੁਹਾਡੇ ਹਰ ਸਾਹ ਤੋਂ ਕੁਰਬਾਨ ਜਾਈਏ। ਕਈ ਜਨਮ ਵਾਰ ਦਿੱਤੇ ਜਾਣ ਆਪ ਜੀ ਦੀ ਚਰਨ ਧੂੜ ਤੋਂ। ਸਤਿਗੁਰਾਂ ਨੂੰ ਪ੍ਰੇਮ ਕਰਨ ਵਾਲਿਓ, ਤੁਹਾਡੇ ਹਰ ਸਾਹ ਤੋਂ ਇਹ ਜਿੰਦਾ ਕੁਰਬਾਨ। ਸ਼ੁਕਰਾਨੇ ਸਾਹਿਬ ਦੇ, ਸ਼ੁਕਰਾਨੇ ਸੰਗਤਾਂ ਦੇ।